ਉਹ ਸੌਜੀ ਜ਼ਰਾ ਮਾਹਾਂ ਜੀ ਇਹਦੇ ਚ ਸੀਆਈਏ ਕੋਲ ਇਨਫੋਰਮੇਸ਼ਨ ਸੀ ਜੀ ਵੀ ਕੁਝ ਜਿਹੜੇ ਲੋਕ ਹੈਗੇ ਆ ਅੰਮ੍ਰਿਤਸਰ ਦੇ ਕੋਈ ਇੱਥੇ ਦੇ ਰਹਿਣ ਵਾਲੇ ਉਹ ਨਾਰਕੋ ਜਿਹੜੀ ਆਪਣੀ ਡਰੱਗਸ ਵਗੈਰਾ ਆਂਦੇ ਉਹ ਲੋਕ ਫਾਈਨਾਂਸ ਦਾ ਵੀ ਕੰਮ ਕਰਦੇ ਔਰ ਪੈਸੇ ਇਕੱਠੇ ਕਰਕੇ ਅੱਗੇ ਹਵਾਲੇ ਦੇ ਥਰੂ ਜਿਹੜਾ ਬਾਹਰ ਭੇਜਦੇ ਉਹਦੇ ਚ ਚਾਰ ਪੰਜ ਜਾਣਿਆਂ ਦਾ ਜਿਹੜਾ ਨਾਮ ਆਇਆ ਸੀਗਾ ਔਰ ਇਨਫੋਰਮੇਸ਼ਨ ਸੀ ਕਿ ਉਹ ਸਿਟੀ ਤਰਨਤਾਰਨ ਦੇ ਪੈਸੇ ਵਗੈਰਾ ਇਕੱਠੇ ਕਰਨ ਆ ਰਹੇ ਆ ਇਹ ਜਿਹੜੇ ਯਸਾ ਮਰੀਕ ਸਿੰਘ ਨੇ ਜਿਹੜਾ ਨਾਕਾ ਲਾਇਆ ਸੀਗਾ ਗੋਲਵੜ ਉਹਨੇ ਇੰਟਰਸੈਕਟ ਕੀਤੀ ਇੱਕ ਨੋਵਾ ਕਾਰ ਉਹ ਨੋਵਾ ਕਾਰ ਚ ਇਹ ਤਿੰਨ ਦੋਸ਼ੀ ਸੀਗੇ ਇਹਨਾਂ ਤੋਂ ਜਦੋਂ 3.5 ਲੱਖ ਰੁਪਿਆ ਰਿਕਵਰ ਹੋਇਆ ਔਰ ਕੋਈ ਡਰੱਗਸ ਵਗੈਰਾ ਨਹੀਂ ਸੀ ਇਹਨਾਂ ਦੇ ਅੱਗੇ ਜਿਹੜੀ ਫਿਰ ਪੁੱਛਗਿੱਛ ਕੀਤੀ ਗਈ ਪੁੱਛਗਿੱਛ ਤੋਂ ਇੱਕ ਇੰਦਰਜੀਤ ਫਿਗਰ ਹੋਇਆ ਉਹਨੂੰ ਜਦੋਂ ਲੈ ਕੇ ਆਏ ਤਾਂ ਉਹਦੀ ਇੰਟਰੋਗੇਸ਼ਨ ਤੇ ਅੱਗੇ ਜਿਹੜਾ ਉਹਨੇ ਰਿਕਵਰੀ ਕਰਾਈ ਆ ਇੱਕ ਬਲੌਕ ਪਿਸਟਲ ਦੀ ਜਿਹੜੀ ਪਾਰੋਂ ਆਂਦੀ ਹੈ ਔਰ ਉਹਦੇ ਕੋਲੋਂ 1 ਕਿਲੋ ਦੇ ਕਰੀਬ ਜਿਹੜੀ ਹੈ ਹਿਰੋਇਨ ਸੀਗੀ ਉਸ ਤੋਂ ਅੱਗੇ ਪੋਹ ਕਰਨ ਤੇ ਪਤਾ ਲੱਗਿਆ ਉਹਦੇ ਜਿਹੜੇ ਉਹਦੇ ਖਿਲਾਫ ਪਹਿਲੇ ਵੀ ਇੱਕ 221 ਚ ਜਿਹੜਾ ਐਸਟੀਐਫ ਨੇ ਪਰਚਾ ਦਿੱਤਾ ਸੀਗਾ ਐਨਟੀਪੀਐਸ ਦਾ ਵੇਅਰ ਐਸ ਪਹਿਲੇ ਉਹ ਇੱਕ ਇਹ ਕੰਦਰ ਉਲਝਾਨ ਦੀ ਕੋਸ਼ਿਸ਼ ਕਰ ਰਿਹਾ ਸੀ ਜੀ ਮੈਂ ਤਾਂ ਜਿਹੜਾ ਦੁਬਈ ਤੋਂ ਆਇਆ ਸੀ ਦੋ ਤਿੰਨ ਮਹੀਨੇ ਪਹਿਲੇ ਬਟ ਅੱਜ ਉਹਨੂੰ ਇੰਟਰੋਗੇਟ ਚੰਗੀ ਤਰ੍ਹਾਂ ਡਿਟੇਲ ਚ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਇਹ ਸਾਰੇ ਤੱਥ ਸਾਹਮਣੇ ਆਏ ਤੇ ਟੋਟਲ ਜਿਹੜੀ ਹੁਣ ਤੱਕ ਦੀ ਵੱਖ-ਵੱਖ ਮੁੱਜਮਾ ਤੋਂ ਰਿਕਵਰੀ ਹੋਈ ਹੈ ਉਹ 12 ਲੱਖ 80 ਹਜ਼ਾਰ ਕੈਸ਼ ਦੀ ਰਿਕਵਰੀ ਹੋਈ ਹੈ ਜਿਹੜਾ ਇਹ ਸਾਰਾ ਪੈਸਾ ਇਕੱਠਾ ਕਰਕੇ ਹਵਾਲੇ ਦੇ ਥਰੂ ਦੁਬਈ ਭੇਜਦੇ ਸੀ ਔਰ ਦੁਬਈ ਦੇ ਥਰੂ ਅੱਗੇ ਪਾਕਿਸਤਾਨ ਜਾਂਦਾ ਸੀਗਾ 221 ਚ ਜਿਹੜਾ ਐਸਟੀਐਫ ਨੇ ਪਰਚਾ ਦਿੱਤਾ ਸੀਗਾ ਐਨਟੀਪੀਐਸ ਦਾ ਵੇਅਰ ਐਸ ਪਹਿਲੇ ਉਹ ਇਹ ਕੇਂਦਰ ਉਲਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਜੀ ਮੈਂ ਤਾਂ ਜਿਹੜਾ ਦੁਬਈ ਤੋਂ ਆਇਆ ਸੀ 2-3 ਮਹੀਨੇ ਪਹਿਲੇ ਬਟ ਉਹ ਜਦੋਂ ਇੰਟਰੋਗੇਟ ਚੰਗੀ ਤਰ੍ਹਾਂ ਡਿਟੇਲ ਚ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਇਹ ਸਾਰੇ ਤੱਥ ਸਾਹਮਣੇ ਆਏ ਤੇ ਟੋਟਲ ਜਿਹੜੀ ਹੁਣ ਤੱਕ ਦੀ ਵੱਖ-ਵੱਖ ਔਰ ਉਸੇ ਪੈਸੇ ਨਾਲ ਰੀਫਾਈਨੈਂਸਿੰਗ ਵੀ ਵਿੱਚੋਂ ਕਰਦੇ ਸੀਗੇ ਇਹ ਜਿਹੜੀ ਕੋਈ ਇਹਨਾਂ ਦੀ ਕਮਿਸ਼ਨ ਬਣਦੀ ਸੀ ਜਾਂ ਕੁਝ ਬਣਦੀ ਸੀ ਉਹਦੇ ਨਾਲ ਫਾਈਨੈਂਸਿੰਗ ਕਰ ਦਿੰਦੇ ਸੀ ਕਿ ਡਰੱਗਸ ਦੀ ਔਰ ਉਹ ਅੱਗੇ ਵੇਚ ਕੇ ਉਹਦੇ ਚੋਂ ਪ੍ਰੋਫਿਟ ਲੈਂਦੇ ਸੀਗੇ ਟੋਟਲ ਰਿਕਵਰੀ ਸਰ ਕਿੰਨੀ ਹੈ ਤੇ ਕਿੰਨਾ ਪੈਸਾ ਸਾਰਾ ਟੋਟਲ ਰਿਕਵਰੀ ਜਿਹੜੀ ਦੱਸਿਆ ਮੈਂ ਕੈਸ਼ ਦੀ 128000 ਟੋਟਲ ਕੁੱਲ ਦੋਸ਼ੀ ਜਿਹੜੇ ਅਸੀਂ ਫੜਿਆ ਹੁਣ ਤੱਕ ਉਹ ਤਿੰਨ ਹੈ ਜਿਹੜੇ ਅਰੈਸਟ ਹੋਏ ਐਂਡ ਉਸ ਤੋਂ ਇਲਾਵਾ ਇੱਕ ਨੋਵਾ ਕਾਰ ਹੈ ਇੱਕ ਬਲੌਕ ਦੀ ਪਿਸਟਲ ਹੈ 1 ਕਿਲੋ ਹਿਰੋਇਨ ਹੈ ਪਾਕਿਸਤਾਨ ਨਾਲ ਲਿੰਕ ਅਪ ਹੈ ਬਿਲਕੁਲ ਹੈ ਜੀ ਬਾਰੋ ਹੀ ਆਂਦਾ ਔਰ ਜਦੋਂ ਕਈਆਂ ਨੂੰ ਫੜਿਆ ਵੀ ਸੀਗਾ ਤਾਂ ਤਾਂ ਵੀ ਫੋਨ ਫੋਨ ਮਾਰੋਂ ਇਹਨਾਂ ਦੇ ਰਿਲੇਟਿਵਸ ਨੂੰ ਜਾਂ ਕਿਸੇ ਨੂੰ ਆਨਲੱਥ ਸੀ ਉਹ ਅੱਗੇ ਸਾਡੀ ਡਿਟੇਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਅਦਲੀਕਾਰ ਵਾਜਿ ਦੀ ਕੀ ਸੰਭਾਵਨਾ ਹੈ ਇਹਦੇ ਚ ਕਾਫੀ ਲਿੰਕ ਇਹਨਾਂ ਦੇ ਨਿਕਲਣਗੇ ਜੀ ਜਿਹੜੇ ਪਾਰੋਂ ਕਿੱਥੋਂ ਸਮਾਨ ਆਂਦਾ ਸੀ ਬੈਕਵਰਡ ਫਾਰਵਰਡ ਲਿੰਕੇਜਸ ਵੀ ਅੱਗੇ ਇਹ ਜਿਹੜੇ ਦੰਦੇ ਸੀਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹੜੇ ਕਿਹੜਿਆਂ ਹੋਰਾਂ ਨੂੰ ਸਪਲਾਈ ਕਰਦੇ ਸੀ ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਸ਼ਨ ਚੱਲਦੀ ਚੱਲ। ਅਫਸਰ ਮਾਡਲ ਜਿੰਨੀ ਤੱਕ ਹੈ ਜੀ ਅਫਸਰ ਮਾਡਲ ਆ ਗਿਆ ਇਹਨਾਂ ਦਾ ਹਾਂ ਜੀ ਪੁਲਿਸ ਮਾਡਲ ਲਿਆ ਤੇ ਹਾਂ 2 ਤਰੀਕ ਤੱਕ ਡਿਮਾਂਡ ਤੇ ਹੈਗੇ ਸੋਨਾ